ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਆਏ ਦੁਬਈ ਦੇ ਵਿੱਚ, ਜਬਲ ਅਲੀ ਦੇ ਵਿੱਚ, ਜਬਲ ਅਲੀ ਸਿਟੀ ਪੈਂਦੀ ਆ ਇੱਥੇ, ਉੱਥੇ ਆਪਣਾ ਕੈਂਪ ਹੀ ਤੇ ਇਹ ਆਪਾਂ ਕੈਂਪ ਦੇ ਵਿੱਚ ਖੜੇ ਆ ਆਪਾਂ। ਤੇ ਅੱਜ ਕੰਮ ਲਈ ਤਿਆਰ ਹੋ ਰਹੇ ਹਾਂ ਆਪਾਂ ਤੇ night shift ਆ ਆਪਣੀ। ਤੇ ਬਾਕੀ ਤਿਆਰ ਹੋਏ ਵੇ ਆ, ਰੋਟੀ ਪੈਕ ਕਰਾ ਲਈ ਆ। ਚਾਰ ਸਾਢੇ ਚਾਰ ਵਜੇ ਬੱਸ ਆਉਂਦੀ ਆ, ਉਹ 'ਚ ਬਹਿ ਕੇ ਜਾਣਾ ਹੁੰਦਾ। ਤੇ ਆਪਣੇ ਨਾਲ ਦੇ ਬੰਦੇ ਜਿਹੜੇ ਲੰਘ ਗਏ ਨੇ ਥੱਲੇ ਨੂੰ ਬੱਸ ਕੋਲ, ਤੇ ਆਪਾਂ ਵੀ ਚੱਲਦੇ ਹਾਂ। ਤੇ ਦੇਖੋ ਸਾਰੇ ਬੰਦੇ ਤਿਆਰ ਹੋ ਗਏ, ਨੀਚੇ ਜਾਣ ਦੀ ਤਿਆਰੀ ਚ ਆ। ਆਪਣਾ ਰੂਮ ਤਾਂ। ਕਿਆ ਹਾਲ ਆ ਬਾਈ? ਲਓ ਵੀ ਨੀਚੇ ਆ ਗਏ ਆ ਤੇ ਡੱਬਾ ਚੱਕਣਾ ਆਪਾਂ ਨੇ, ਪੈਕ ਕਰਾਇਆ ਵਾ ਰੋਟੀ ਵਾਲਾ, ਰੋਟੀ ਵੀ ਖਾ ਲਈ ਆ। ਤੇ ਆ ਆਪਣੀ ਕਿਚਨ ਆ ਗਈ ਥੱਲੇ। ਕੈਂਪ ਦੀ ਵੀਡੀਓ ਤੁਹਾਨੂੰ ਫੇਰ ਬਣਾ ਕੇ ਦਿਖਾਉਂਦੇ ਆ ਪੂਰੀ, ਕਿਹੋ ਜਿਹਾ ਕੈਂਪ ਆ ਸਾਡਾ ਪੂਰਾ। ਤੇ ਇੱਧਰ ਰੋਟੀ ਲਈ ਲਾਈਨਾਂ ਬੜੀਆਂ ਬੜੀਆਂ ਲੱਗ ਜਾਂਦੀਆਂ। ਓਏ ਅੰਨਾ, ਕੈਸਨ ਹੋ? ਆਵੇ ਆਪਣਾ ਡੱਬਾ ਹੀ, ਆ ਜਾ ਆ ਜਾ। ਤੇ ਡੱਬਾ ਲੈ ਲਿਆ ਜੀ ਆਪਾਂ ਰੋਟੀ ਵਾਲਾ। ਤੇ ਉਹ ਬਾਹਰ ਲਾਈਨਾਂ ਲੱਗ ਜਾਣੀਆਂ ਹੁਣ ਬੜੀਆਂ ਬੜੀਆਂ ਬੱਸਾਂ ਦੇ, ਧੱਕਾ ਮੁੱਕੀ ਪੂਰੀ ਚੱਲਦੀ ਹੈ। ਤੇ ਬੱਸਾਂ ਆਉਣੇ ਵਾਲੀਆਂ, ਇੱਕ ਬੱਸ ਖੜੀ ਆ। ਲਓ ਬਾਈ, ਆਹ ਬਹਿ ਗਏ ਆ ਕੇ ਸਾਰੇ। ਦੋ ਬੱਸਾਂ ਆ ਗਈਆਂ, ਇੱਕ ਭਰ ਗਈ ਆ ਬੱਸ, ਇੱਕ ਉੱਧਰ ਖੜੀ ਆ। ਇਹਦੇ 'ਚ ਦੇਖਦੇ ਆ ਜੇ ਜਗ੍ਹਾ ਹੋਈ ਤੇ ਇਹਦੇ 'ਚ ਚੱਲਦੇ ਨਹੀਂ ਹੈਗਾ ਸਾਹਿਬ। ਬੱਸ ਮਾਰਦੀ ਹੈ ਗਰਮੈਸ਼ ਪੂਰੀ, ਧੁੱਪ ਬਹੁਤ ਜ਼ਿਆਦਾ ਇੱਥੇ ਦੁਬਈ 'ਚ, ਗਰਮੀ ਬਹੁਤ ਪੈਂਦੀ ਹੈ ਜੀ। ਲੋ ਬਾਈ, ਸਭ ਤੋਂ ਲਾਸਟ ਜਾ ਕੇ ਬਹਿ ਗਏ। ਇੱਥੇ ਵੀ ਧੁੱਪ ਪੈ ਰਹੀ ਹੈ ਸਿੱਧੀ। ਤੇ ਲਓ ਬਾਈ, ਬੱਸ ਆਪਣੀ ਤੁਰ ਪਈ ਆ ਜੀ। ਜਿਹੜਾ ਆਪਣਾ ਕੈਂਪ ਆ, ਕੰਮ ਵਾਲੀ ਜਗ੍ਹਾ ਤੋਂ ਕਰੀਬ ਦਸ ਪੰਦਰਾਂ ਮਿੰਟ ਦੀ ਦੂਰੀ ਪਰ ਆ ਕੰਮ ਆਪਣਾ ਇੱਥੇ। ਤੇ ਬੱਸ 'ਚ ਜਾਣਾ ਪੈਂਦਾ, ਬੱਸਾਂ ਲੱਗੀਆਂ ਹੋਈਆਂ, ਆਪਣਾ ਆਰਾਮ ਨਾਲ ਬੈਠ ਕੇ ਜਾਓ। ਤੇ ਬੱਸਾਂ ਸਵੇਰ ਨੂੰ ਛੱਡ ਜਾਂਦੇ।
ਤੇ ਲਓ ਬਾਈ, ਪਹੁੰਚ ਗਏ ਆਪਾਂ ਆਪਣੀ ਕੰਮ ਵਾਲੀ ਜਗ੍ਹਾ ਤੇ। ਤੇ ਗਰਮੀ ਬਹੁਤ ਜ਼ਿਆਦਾ ਇੱਥੇ, ਤੇ ਬੱਸ 'ਚ ਬੈਠੇ ਬੈਠੇ ਵੀ ਗਰਮੀ ਨਾਲ ਭਿੱਜ ਜਾਂਦੇ ਆ ਪੂਰਾ। ਤੇ ਇੱਧਰਲੀ ਸਾਈਡ ਰੋਡ ਚੱਲ ਰਿਹਾ ਆਪਣੇ, ਤੇ ਨਾਲ ਹੀ ਕੰਮ ਚੱਲ ਰਿਹਾ ਇੱਥੇ ਆਪਣਾ ਜਿਹੜਾ ਕੰਪਨੀ ਦਾ ਕੰਮ ਆ। ਰੋਡ ਤੇ ਬ੍ਰਿਜ ਬਣਾਉਂਦੀ ਹੈ ਕੰਪਨੀ, ਤੇ ਉਹ ਸਾਹਮਣੇ ਬ੍ਰਿਜ ਤਿਆਰ ਹੋ ਰਿਹਾ। ਤੇ ਇੱਥੇ ਇਦਾਂ ਹੀ ਇੱਕ ਇੱਕ ਕਿਲੋਮੀਟਰ 'ਚ ਕੰਮ ਚੱਲ ਰਿਹਾ ਹਰੇਕ ਕਿਤੇ, ਤੇ ਉਹਨਾਂ ਵਿੱਚ ਬੰਦੇ ਛੱਡੇ ਹੋਏ ਕੰਮ ਕਰਨ ਲਈ, ਦੋ ਦੋ ਢਾਈ ਢਾਈ ਸੌ ਬੰਦਾ, ਤੇ ਬਾਕੀ ਫੋਰਮੈਨ ਵਗੈਰਾ ਹੋ ਗਏ ਨਾ, ਇੰਜੀਨੀਅਰ ਹੋ ਗਏ। ਐਦਾਂ ਸਾਈਟ ਚੱਲਦੀ ਆ, ਤੇ ਕਾਫੀ ਜ਼ਿਆਦਾ ਸਾਈਡਾਂ ਆ ਉਰੇ। ਐਦਾਂ ਹੀ ਬੰਦੇ ਵੰਡ ਕੇ ਦੇ ਦਿੰਦੇ ਆ, ਆਪਣਾ ਜਾਓ ਸਾਈਡ ਤੇ ਕੰਮ ਕਰੋ ਜਾ ਕੇ। ਤੇ ਆਹ ਸਾਈਡ ਆ ਜਿਹੜੀ ਸਾਡੀ, ਬਹੁਤ ਵਧੀਆ ਸਾਈਡ ਆ। ਤੇ ਆਹ ਦੇਖੋ ਕਿੰਨੀ ਹਰਿਆਲੀ ਹਰਿਆਲੀ ਹੋਈ ਪਈ ਆ ਉਰੇ। ਆਹ ਦਰਖਤ ਦਰੁਖਤ ਬਹੁਤ ਸੋਹਣੇ ਲੱਗੇ ਹੋਏ ਆ, ਬੜੇ ਬੜੇ ਹੋਏ ਹੋਏ ਆ ਦਰਖਤ ਸਾਰੇ। ਤੇ ਗਰਮੀ ਅੱਜ ਬਹੁਤ ਹੀ ਜ਼ਿਆਦਾ। ਉਹ ਦੇਖੋ ਉੱਧਰ ਕੁਝ ਵੀ ਨਹੀਂ ਦਿਖਦਾ, ਬਿਲਡਿੰਗਾਂ ਬੜੀਆਂ ਬੜੀਆਂ ਉੱਚੀਆਂ ਉੱਚੀਆਂ ਹੁੰਦੀਆਂ ਇੱਥੇ, ਉਹ ਸਾਰੀਆਂ ਬੱਦਲਾਂ ਦੇ ਵਿੱਚ ਆਈਆਂ ਹੋਈਆਂ। ਤੇ ਕੁਝ ਸਮੁੰਦਰ ਹੋਣ ਕਰਕੇ ਇੱਥੇ ਹੁਮਸ ਹੀ ਜ਼ਿਆਦਾ ਹੋ ਜਾਂਦੀ ਹੈ, ਉਹਦੇ ਕਰਕੇ ਵੀ ਜ਼ਿਆਦਾ ਗਰਮੀ ਪੈਂਦੀ ਹੈ। ਤੇ ਏਸੀ ਬਹੁਤ ਜ਼ਿਆਦਾ ਲੱਗੇ ਹੋਏ ਨੇ ਇੱਥੇ। ਏਸੀ ਤੁਹਾਨੂੰ ਪਤਾ ਕਿੰਨੀ ਗਰਮੈਸ਼ ਕਰ ਦਿੰਦੇ ਆ, ਉਹਦੇ ਕਰਕੇ ਹੀ ਬਹੁਤ ਜ਼ਿਆਦਾ ਗਰਮੀ ਆ। ਤੇ ਆਹ ਇੱਧਰ ਬਾਈ ਡੇ ਵਾਲੇ ਲੱਗੇ ਹੋਏ ਕੰਮ, ਅੱਧੇ ਇੱਧਰ ਫਿਰਦੇ, ਅੱਧੇ ਉਹ ਬ੍ਰਿਜ ਦੇ ਉੱਪਰ। ਤੇ ਡੇ 'ਚ ਤਾਂ ਬਹੁਤ ਜ਼ਿਆਦਾ ਗਰਮੀ ਪੈਂਦੀ, ਧੁੱਪ 'ਚ ਕਰਨਾ ਪੈਂਦਾ ਇੱਥੇ ਕੰਮ। ਨਾਈਟ 'ਚ ਹਜੇ ਫੇਰ ਵੀ ਇਹ ਧੁੱਪ ਤੋਂ ਬਚਿਆ ਰਹਿੰਦਾ ਬੰਦਾ, ਗਰਮੀ ਤਾਂ ਆਉਂਦੀ ਆਉਂਦੀ ਹੈ ਚੱਲ। ਤੇ ਆਹ ਹੁਣ ਟਿਫਨ ਆਪਾਂ ਨੇ ਇੱਥੇ ਰੱਖਣੇ ਏਸੀ ਰੂਮ ਦੇ ਵਿੱਚ। ਆ ਏਸੀ ਰੂਮ ਬਣਿਆ ਹੋਇਆ ਆ, ਸਾਹਮਣੇ ਏਸੀ ਲੱਗੇ ਹੋਏ। ਇੱਧਰ ਆ ਬਰਫ਼ ਬਣਦੀ ਇਹਦੇ 'ਚ, ਉਹ ਦੇਖੋ ਬਰਫ਼ ਬਣਦੀ ਹੈ, ਪਾਣੀ ਵਿੱਚ ਪੈਂਦੀ ਹੈ, ਫਿਰ ਇੱਥੇ ਪਾਣੀ ਬਹੁਤ ਗਰਮ ਆਉਂਦਾ ਨਾ। ਤੇ ਬਾਈ ਰੋਟੀ ਸਾਰੀ ਲੇਬਰ ਦੀ ਉਰੀ ਰੱਖੀ ਜਾਂਦੀ ਹੈ, ਕਿਉਂਕਿ ਉਰੇ ਏਸੀ ਲੱਗੇ ਹੋਏ ਆ, ਠੰਡਾ ਰਹਿੰਦਾ ਇੱਥੇ ਐਨਵਾਇਰਮੈਂਟ ਆ ਜਿਹੜਾ। ਤੇ ਕਿਤੇ ਬਾਹਰ ਰੱਖ ਦਈਏ ਫਿਰ ਰੋਟੀ ਸਾਰੀ ਖਰਾਬ ਹੋ ਜਾਂਦੀ ਹੈ ਘੰਟੇ ਦੇ ਵਿੱਚ ਵਿੱਚ। ਤੇ ਆਹ ਦੇਖੋ ਕਿਵੇਂ ਭੀੜ ਲੱਗ ਗਈ ਆ ਉਰੇ ਏਸੀ ਦੀ ਹਵਾ ਲੈਣ ਲਈ, ਗਰਮੋ ਗਰਮੀ ਹੋਏ ਵੇ ਸਾਰੇ। ਤੇ ਆਹ ਤਿੰਨ ਫਰਿੱਜ ਲੱਗੇ ਹੋਏ ਆ ਬਾਈ। ਪਾਣੀ ਇੱਥੇ ਦਾ ਬਹੁਤ ਹੀ ਜ਼ਿਆਦਾ ਗਰਮ ਆ, ਪੀਣੇ ਤੋਂ ਲੈ ਕੇ ਨਹਾਉਣੇ ਵਾਲੇ ਪਾਣੀ ਤੱਕ। ਤੇ ਜਿਹੜਾ ਪੀਣੇ ਵਾਲਾ ਪਾਣੀ ਉਹ ਤਾਂ ਬਹੁਤ ਹੀ ਜ਼ਿਆਦਾ ਗਰਮ ਹੁੰਦਾ, ਪੀ ਨਹੀਂ ਹੁੰਦਾ ਇੱਦਾਂ। ਤੇ ਉਹਦੇ ਲਈ ਆਹ ਫਰਿੱਜ ਲੱਗੇ ਹੋਏ ਨੇ, ਬਰਫੇ ਬਣਾਉਂਦੇ ਆ, ਸਾਰਾ ਦਿਨ ਸਾਰੀ ਰਾਤ ਰਹਿੰਦੇ ਆ। ਤੇ ਬਰਫ਼ ਬਣਦੀ ਹੈ ਤੇ ਅੱਗੇ ਤੇ ਵਾਟਰ ਕੂਲਰਾਂ 'ਚ ਪਾਉਂਦੇ ਆ, ਤਾਂ ਜਾ ਕੇ ਕਿਤੇ ਪਾਣੀ ਠੰਡਾ ਹੁੰਦਾ।
ਤੇ ਆਹ ਆ ਗਈ ਬਈ ਆਪਣੀ ਪੰਚਿੰਗ ਮਸ਼ੀਨ, ਹਾਜ਼ਰੀ ਲੱਗਦੀ ਇਹਦੇ ਪਾ। ਕਾਰਡ ਦਿੱਤੇ ਹੋਏ ਆ।
ਯਾਰ ਮੰਨ ਦੋ।
ਹਾਂ, ਹੁੰਦਾ ਨਹੀਂ। ਤੇ ਕਾਰਡ ਦਿੱਤੇ ਹੋਏ ਇਸ ਤਰ੍ਹਾਂ ਦੇ, ਕਾਰਡ ਉੱਪਰ ਲਾਉਣੇ ਪੈਂਦੇ ਮਸ਼ੀਨ ਦੇ, ਫਿਰ ਜਾ ਕੇ ਹਾਜ਼ਰੀ ਲੱਗਦੀ। ਦੋ ਵਾਰੀ ਹੁੰਦਾ ਇਦਾਂ ਹੀ, ਇੱਕ ਵਾਰੀ ਕੰਮ ਤੇ ਆਉਣ ਲੱਗੇ ਲਾਉਣੀ ਪੈਂਦੀ ਮਸ਼ੀਨ ਤੇ, ਤੇ ਇੱਕ ਵਾਰੀ ਜਾਣ ਲੱਗਿਆ ਸਵੇਰ ਨੂੰ। ਤੇ ਇਦਾਂ ਇੱਕ ਰੈਸਟ ਏਰੀਆ ਬਣਾ ਕੇ ਦਿੱਤਾ ਹੋਇਆ ਇੱਥੇ ਆਰਾਮ ਕਰਨ ਵਾਸਤੇ, ਤੇ ਉਹਦੇ 'ਚ ਏਸੀ ਲੱਗੇ ਹੋਏ ਬੜੇ ਬੜੇ, ਦਿਖਾਉਂਦੇ ਆ ਤੁਹਾਨੂੰ, ਆ ਸਾਹਮਣੇ ਬਣਿਆ ਹੋਇਆ। ਤੇ ਹੁਣ ਘੰਟਾ ਕੁ ਇੱਥੇ ਰੈਸਟ ਕਰਾਂਗੇ ਆਪਾਂ, ਉਹਦੇ ਬਾਅਦ ਛੇ ਵਜੇ ਡਿਊਟੀ ਸ਼ੁਰੂ ਹੋਣੀ ਹੈ ਆਪਣੀ। ਉਹਦੇ ਬਾਅਦ ਦੋ ਵਾਰੀ ਹਾਜ਼ਰੀ ਫੇਰ ਲੱਗਣੀ ਆਪਣੀ। ਦਿਨ 'ਚ ਨੂੰ ਚਾਰ ਵਾਰੀ ਹਾਜ਼ਰੀ ਲੱਗਦੀ ਹੈ। ਦੋ ਵਾਰੀ ਇਦਾਂ ਪੰਚ ਮਸ਼ੀਨ ਹੁੰਦੀ ਹੈ, ਤੇ ਦੋ ਵਾਰੀ, ਇੱਕ ਵਾਰੀ ਲਿਖ ਕੇ ਸਾਈਨ ਹੁੰਦੇ, ਇੱਕ ਵਾਰੀ ਬੋਲ ਕੇ ਲਾਉਂਦੇ ਹੋ ਹਾਜ਼ਰੀ। ਤੇ ਬੂਟ ਬਾਟ ਇੱਥੇ ਬਾਈ ਬਾਹਰ ਤਾਰ ਕੇ ਜਾਣੇ ਪੈਂਦੇ ਜਰਾ। ਤੇ ਆ ਏਸੀ ਲੱਗੇ ਹੋਏ ਸਾਹਮਣੇ ਬੜੇ ਬੜੇ, ਬਹੁਤ ਜ਼ਿਆਦਾ ਕੂਲਿੰਗ ਕਰਦੇ ਇਹ। ਬੂਟ ਜਰਾਬਾਂ ਤਾਰ ਦਈਏ, ਚੱਲਦੇ ਆ ਅੰਦਰ, ਦਿਖਾਉਂਦੇ ਆ ਤੁਹਾਨੂੰ। ਇਹ ਹੈ ਜੀ ਆਪਣਾ ਏਸੀ ਰੂਮ। ਇੱਕ ਇੱਧਰ ਲੱਗਿਆ ਹੋਇਆ ਏਸੀ, ਇੱਕ ਉਹ ਸਾਹਮਣੇ ਲੱਗਿਆ ਹੋਇਆ ਉੱਧਰ। ਉਹ ਚੱਲਦੇ ਆ, ਉੱਥੇ ਘੱਟ ਭੀੜ ਆ। ਹਾਏ ਹਾਏ ਹਾਏ, ਬਾਹਰ ਤਾਂ ਬਹੁਤ ਹੀ ਜ਼ਿਆਦਾ ਗਰਮੀ ਪੈਂਦੀ ਹੈ ਬਾਈ, ਤੇ ਇੱਥੇ ਆ ਕੇ ਮਾੜਾ ਜਿਹਾ ਸਕੂਨ ਜਿਹਾ ਮਿਲਦਾ। ਬੰਦੇ ਭਿੱਜੇ ਪਏ ਗਰਮੀ ਨਾਲ ਪੂਰੇ, ਅੱਜ ਤਾਂ ਬਹੁਤ ਜ਼ਿਆਦਾ ਗਰਮੀ ਹੈ। ਤੇ ਬਾਈ ਏਦਾਂ ਘੰਟਾ ਕੁ ਆਰਾਮ ਕਰਨ ਨੂੰ ਮਿਲ ਜਾਵੇ, ਥੋੜੀ ਥਕਾਵਟ ਜੀ ਲਹਿ ਜਾਂਦੀ ਹੈ। ਇੱਕ ਨੀਂਦ ਨਹੀਂ ਪੂਰੀ ਹੁੰਦੀ ਇੱਥੇ। ਡੇ ਵਾਲਿਆਂ ਦਾ ਵੀ ਇਹੀ ਹਾਲ ਆ ਤੇ ਨਾਈਟ ਵਾਲਿਆਂ ਦੀ ਤਾਂ ਹੁੰਦੀ ਓ ਨਹੀਂ ਜਮਾਂ ਨਹੀਂ ਪੂਰੀ। ਤੇ ਘੰਟਾ ਕੁ ਇੱਥੇ ਆਰਾਮ ਕਰਕੇ ਉਹਦੇ ਬਾਅਦ ਚੱਲਦੇ ਆ। ਸਾਰੇ ਆਰਾਮ ਕਰ ਰਹੇ ਆ, ਇੱਧਰ ਵੀ ਬੈਠੇ, ਉੱਧਰ ਵੀ ਬੈਠੇ ਆ ਬੰਦੇ, ਤੇ ਹਜੇ ਹੋਰ ਆਉਣੇ ਆ ਬੰਦੇ। ਤੇ ਉਹ ਤੋਂ ਬਾਅਦ ਚੱਲਦੇ ਆ, ਜਾ ਕੇ ਆਪਣੀ ਹਾਜ਼ਰੀ ਲਵਾਉਂਦੇ ਆ, ਤੇ ਉਹ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਂਦੇ ਆ ਆਪਣਾ ਕੰਮ ਕਾਰ ਕਿਹੋ ਜਿਹਾ ਚੱਲਦਾ ਇੱਥੇ। ਤੇ ਲਓ ਬਾਈ, ਬਾਹਰ ਆ ਗਏ ਰੈਸਟ ਏਰੀਏ ਤੋਂ, ਤੇ ਬਾਹਰ ਦਾ ਮੌਸਮ ਆ ਬਹੁਤ ਜ਼ਿਆਦਾ ਗਰਮ, ਅੰਦਰ ਹੋ ਜਾਂਦਾ ਇੱਕਦਮ ਚਿਲਡ। ਤੇ ਹੁਣ ਹਾਜ਼ਰੀ ਲੱਗੂਗੀ ਆਪਣੀ ਦੋ ਵਾਰੀ, ਇੱਕ ਵਾਰੀ ਸਾਈਨ ਕਰਕੇ ਤੇ ਇੱਕ ਵਾਰੀ ਉਂਝ ਬੋਲ ਕੇ ਲਗਾਉਂਦੇ ਆ ਇਹ। ਤੇ ਇੱਧਰ ਡੇ ਵਾਲੇ ਬੰਦੇ ਜਾ ਰਹੇ ਆ, ਬੱਸਾਂ ਆ ਗਈਆਂ ਡੇ ਵਾਲਿਆਂ ਦੀਆਂ, ਤੇ ਨਾਈਟ ਵਾਲਿਆਂ ਦੀ ਡਿਊਟੀ ਸ਼ੁਰੂ ਹੋ ਜਾਣੀ ਹੈ ਹੁਣ। ਤੇ ਲਓ ਬਾਈ, ਸਾਈਨ ਹੋ ਗਏ ਆਪਣੇ। ਤੇ ਇੱਧਰ ਸਾਹਮਣੇ ਖੜਾ ਚਾਹ ਵਾਲਾ, ਇੱਥੇ ਚਾਹ ਬਣਦੀ ਆ। ਕੇਰਲਾ ਦਾ ਇਹ ਖਾਣ ਪੀਣ ਦਾ ਸਮਾਨ ਰੱਖਿਆ ਹੋਇਆ ਇਹਨੇ। ਤੇ ਇੰਨੀ ਗਰਮੀ 'ਚ ਲੋਕੀ ਚਾਹ ਪਤਾ ਨਹੀਂ ਕਿਵੇਂ ਪੀ ਜਾਂਦੇ। ਤੇ ਆਹ ਨੀਲੀ ਵਰਦੀ ਵਾਲੇ ਹੋਰ ਕੰਪਨੀ ਦੇ ਆ ਬਾਈ। ਤੇ ਜਦੋਂ ਬੰਦੇ ਘੱਟ ਜਾਂਦੇ ਕੰਪਨੀ 'ਚ ਜਾਂ ਕੰਮ ਜ਼ਿਆਦਾ ਹੁੰਦਾ, ਫਿਰ ਇੱਥੇ ਹੋਰ ਕੰਪਨੀ ਦੇ ਬੰਦੇ ਬੁਲਾਏ ਜਾਂਦੇ ਕੰਮ ਕਰਨ ਲਈ। ਤੇ ਆ ਸੰਤਰੀ ਵਰਦੀ ਵਾਲੇ ਜਿੰਨੇ ਦੇਖ ਰਹੇ ਆ, ਆਪਣੀ ਕੰਪਨੀ ਦੇ ਬੰਦੇ।
ਤੇ ਲਓ ਬਈ, ਹਾਜ਼ਰੀ ਲੱਗ ਗਈ ਆਪਣੀ ਇੱਕ ਵਾਰੀ, ਤੇ ਹੁਣ ਜਾ ਰਹੇ ਹਾਂ ਆਪਾਂ ਆਪਣਾ ਸਮਾਨ ਚੱਕਣ। ਸਮਾਨ ਲੈ ਕੇ ਕੰਮ ਪਾ ਪਹੁੰਚੀਏ। ਤੇ ਆ ਸਾਰੇ ਹਾਜ਼ਰੀ ਲਵਾ ਕੇ ਆ ਰਹੇ ਆ। ਇੱਧਰ ਆਪਣੀ ਪੇਟੀਆਂ ਬਣੀਆਂ ਹੋਈਆਂ ਸਮਾਨ ਰੱਖਣ ਵਾਸਤੇ। ਤੇ ਆਪਣਾ ਕੰਮ ਆ ਤੁਹਾਨੂੰ ਪਤਾ ਹੀ ਜਿਵੇਂ ਕਾਰਪੈਂਟਰ ਦਾ, ਤੇ ਸ਼ਟਰਿੰਗ ਕਾਰਪੈਂਟਰ ਦੇ ਕੰਮ 'ਚ ਆਏ ਹੋਏ ਆਪਾਂ। ਤੇ ਆਹ ਸਮਾਨ ਪਿਆ ਆਪਣਾ ਪੇਟੀਆਂ ਦੇ ਵਿੱਚ, ਥੋੜੀਆਂ ਥੋੜੀਆਂ ਆਰੀਆਂ ਵਗੈਰਾ, ਦੋ ਕੁ ਤਿੰਨ ਪੇਟੀਆਂ ਆ ਪਈਆਂ ਇੱਧਰ। ਚੱਕਦੇ ਆ ਆਪਣੀ ਹੈਮਰ, ਚੱਲਦੇ ਆ। ਤੇ ਲਓ ਬਈ, ਚੱਕ ਲਿਆਂਦਾ ਆਪਣਾ ਸਮਾਨ, ਹੈਮਰ ਲੈ ਕੇ ਜਾਂਦੇ ਆਪਾਂ ਆਪਣੀ ਗੱਲੀ। ਤੇ ਉਹ ਜਾਂਦੀ ਆਪਣੀ ਕਾਰਪੈਂਟਰਾਂ ਦੀ ਟੀਮ। ਤੇ ਕਾਫੀ ਸਟੇਟਾਂ ਦੇ ਬੰਦੇ ਆ ਵਿੱਚ, ਬਿਹਾਰੀ ਹੋ ਗਏ, ਪੰਜਾਬੀ ਹੋ ਗਏ, ਬੰਗਾਲੀ ਹੋ ਗਏ, ਕੇਰਲਾ ਵਾਲੇ, ਕੇਰਲਾ ਵਾਲੇ ਨਹੀਂ ਹੈ। ਤੇ ਉਹ ਜਾਂਦਾ ਆਪਣਾ ਫੋਰਮੈਨ, ਉਹ ਕੰਮ ਦੱਸੂ ਹੁਣ ਸਾਰਿਆਂ ਨੂੰ ਵੀ ਕਿੱਥੇ ਕਿੱਥੇ ਲੱਗਣਾ, ਤੇ ਉੱਤੇ ਬਾਅਦ ਲੱਗਦੇ ਆ ਕੰਮ। ਤੇ ਲਓ ਬਾਈ, ਆਹ ਬੰਦੇ ਮਿਲੇ ਆਪਾਂ ਨੂੰ ਕੰਮ ਕਰਨ ਲਈ, ਰਲ ਮਿਲ ਕੇ ਕੰਮ ਕਰਨਾ। ਉਹ ਉੱਪਰ ਸਮਾਨ ਚੜਾਉਣਾ ਬ੍ਰਿਜ ਦੇ, ਸਮਾਨ ਲੈਣ ਚੱਲੇ ਆ, ਉੱਤੇ ਬਾਅਦ ਚੜਾਉਣੇ ਆ ਉੱਪਰ। ਸਾਰੀ ਰਾਤ ਆਹੀ ਕੰਮ ਕਰਨਾ ਆਪਾਂ ਨੇ। ਸ਼ਾਮ ਦਾ ਟਾਈਮ ਆ, ਸੂਰਜ ਢਲ ਰਿਹਾ ਹੌਲੀ ਹੌਲੀ, ਤੇ ਹੁਣ ਥੋੜੀ ਰਾਹਤ ਮਿਲੀ ਹੈ ਧੁੱਪ ਤੋਂ। ਨਹੀਂ ਜਿਸ ਟਾਈਮ ਆਉਂਦੇ ਆ ਤਿੰਨ ਚਾਰ ਵਜੇ, ਉਸ ਟਾਈਮ ਤਾਂ ਬਹੁਤ ਹੀ ਜ਼ਿਆਦਾ ਗਰਮੀ ਲੱਗਦੀ ਹੈ। ਤੇ ਗਰਮੀ ਤਾਂ ਹੁਣ ਵੀ ਆ ਰਹੀ ਬਹੁਤ ਜ਼ਿਆਦਾ, ਕਿਉਂਕਿ ਅੱਜ ਮੌਸਮ ਥੋੜਾ ਗਰਮੀ ਹੈ, ਥੋੜਾ ਕਿਆ ਬਹੁਤ ਹੀ ਜ਼ਿਆਦਾ ਗਰਮ ਆ। ਤੇ ਉਹ ਸਾਹਮਣੇ ਦੇਖੋ ਜਿੱਥੇ ਸੂਰਜ ਬਿਲਡਿੰਗਾਂ ਦਿਖ ਰਹੀਆਂ, ਉਧਰ ਸਾਰੀਆਂ ਬਿਲਡਿੰਗਾਂ ਢਕੀਆਂ ਪਈਆਂ, ਜਿਵੇਂ ਆਪਣੇ ਧੁੰਦ ਪੈ ਜਾਂਦੀ ਹੈ ਉੱਦਾਂ ਧੁੰਦ ਜੀ ਗਿਰੀ ਹੋਈ ਹੈ, ਉਮਸ ਹੋ ਜਾਂਦੀ ਹੈ ਇੱਥੇ ਬਹੁਤ ਜ਼ਿਆਦਾ ਸਮੁੰਦਰ ਕਰਕੇ। ਤੇ ਜਿਸ ਦਿਨ ਇਹ ਬਿਲਡਿੰਗਾਂ ਸਾਫ਼ ਦਿਖਣ ਲੱਗ ਜਾਣ, ਉਸ ਦਿਨ ਸਮਝੋ ਕਿ ਮੌਸਮ ਠੰਡਾ, ਤੇ ਜਿਸ ਦਿਨ ਇਹ ਧੁੰਦ ਜੀ ਗਿਰ ਜਾਂਦੀ ਉਸ ਦਿਨ ਬਹੁਤ ਹੀ ਜ਼ਿਆਦਾ ਗਰਮ ਹੁੰਦਾ ਮੌਸਮ। ਤੇ ਦੋ ਤਿੰਨ ਦਿਨ ਹੋ ਗਏ ਹੁਣ ਗਰਮੀ ਪੈ ਰਹੀ ਆ, ਤੇ ਉੱਤੇ ਪਹਿਲਾਂ ਤਿੰਨ ਚਾਰ ਦਿਨ ਮੌਸਮ ਠੰਡਾ ਦਾ ਥੋੜਾ। ਤੇ ਬਾਕੀ ਇੱਧਰ ਸਮਾਨ ਲੈਣ ਆਏ ਆ, ਹੁਣ ਸਮਾਨ ਲੈ ਕੇ ਜਾਵਾਂਗੇ ਚੱਕ ਕੇ। ਆਹ ਸਾਰਾ ਸਮਾਨ ਪਿਆ ਇੱਧਰ। ਤੇ ਲਓ ਬਈ, ਹਨੇਰਾ ਹੋ ਗਿਆ, ਸਮਾਨ ਅੱਧਾ ਪਹੁੰਚਾਤਾ, ਥੋੜਾ ਜਿਹਾ ਰਹਿ ਗਿਆ। ਤੇ ਗਰਮੀ ਅੱਜ ਬਹੁਤ ਹੀ ਜ਼ਿਆਦਾ। ਇੱਧਰ ਬੰਗਾਲੀ ਨੇ ਦੇਖੋ ਕਮੀਜ਼ਾਂ ਕਮੂਜ਼ਾਂ ਖੋਲਤੀਆਂ, ਸ਼ਰਟਾਂ ਸ਼ਰਟਾਂ।
ओए, क्या करता है?
ਏ ਸ਼ਰਟ ਕਿਉਂ ਖੋਲਾ ਰੇ?
गर्मी लग रहा है, गर्मी लग रहा है, मालूम।
गर्मी लग रहा है इसको ज्यादा।
वो पंजाबी का आदमी, एक आदमी पागल हो गया, ठीक है, हो गया कुल्लू पागल, इंदा मालूम तो माँ भी मालूम।
ਪਾਗਲ ਤੂੰ ਹੋ, ਪਾਗਲ ਬੋਲਦਾ ਹੈ। ਇਹਨੂੰ ਹਿੰਦੀ ਨਹੀਂ ਆਉਂਦੀ ਪੂਰੀ ਤਰ੍ਹਾਂ। ਓਏ ਹਿੰਦੀ ਬੋਲ ਕੇ ਦਿਖਾ ਬੱਚਾ ਅੱਛੀ ਤਰ੍ਹਾਂ।
कैसे हिंदी बोलेगा भाई, आपको तो पागल है, कैसे हिंदी बोलेगा?
ਪਾਗਲ ਕਿਸਕੋ ਬੋਲਤਾ ਹੈ ਰੇ?
ठीक है।
ਚੱਲ ਚੱਲ, ਕੰਮ ਕਰ ਆਪਣਾ। ਇਹਨੂੰ ਹਿੰਦੀ ਨਹੀਂ ਆਉਂਦੀ ਬਾਈ, ਪੰਜਾਬੀ ਤਾਂ ਜਮਾ ਨਹੀਂ ਸਮਝ ਆਉਂਦੀ।
अरे फोटो खींचेगा।
ਬਾਕੀ ਗਰਮੀ ਅੱਜ ਭਿੱਜੇ ਪਏ ਆ ਪੂਰੇ। ਜਾ ਯਾਰ, ਕੰਮ ਕਰ ਆਪਣਾ। ਬੰਦੇ ਉੱਧਰ ਵੀ ਬੈਠੇ ਆਰਾਮ ਕਰ ਰਹੇ ਆ। ਤੇ ਲਓ ਬਾਈ, ਖਾਣੇ ਦਾ ਟਾਈਮ ਹੋ ਗਿਆ, ਨੌ ਵੱਜ ਗਏ ਆ। ਤੇ ਖਾਣਾ ਖਾ ਕੇ ਘੰਟਾ ਰੈਸਟ ਚੱਲੂ ਫਿਰ। ਤੇ ਟਿਫਨ ਚੱਕਦੇ ਆ ਆਪਣਾ। ਅੱਜ ਤਾਂ ਬਰਫ਼ ਵੀ ਨਹੀਂ ਹੈਗੀ ਇਹਨਾਂ 'ਚ, ਗਰਮੀ ਬਹੁਤ ਜ਼ਿਆਦਾ। ਤੇ ਖਾਂਦੇ ਆ ਰੋਟੀ ਬਹਿ ਕੇ। ਤੇ ਚਾਹ ਦਾ ਟਾਈਮ ਹੋ ਗਿਆ ਵੀ ਬਾਰਾਂ ਵਜੇ ਵਾਲੀ। ਆਹ ਦੇ ਗਏ ਦੋ ਨਿੰਬੂ, ਰੋਜ਼ ਨਿੰਬੂ ਦੇ ਕੇ ਜਾਂਦੇ ਇੱਕ ਵਾਰੀ ਨਿੰਬੂ ਤੇ ਇੱਕ ਪਾਊਚ ਪੀਣੇ ਵਾਲਾ ਹੁੰਦਾ ਜਿਹੜਾ ਓ ਆਰ ਐਸ ਜਿਹਾ। ਅੱਜ ਜਿਹਨੇ ਚਾਹ ਪੀਣੀ ਹੈ ਚਾਹ ਪੀ ਲਓ, ਚਾਹ ਪਰ ਪੈਸਿਆਂ ਦੀ ਆ। ਨਿੰਬੂ ਇਹ ਸਾਰੇ ਕੰਪਨੀ ਦੇ ਬੰਦਿਆਂ ਨੂੰ ਵੰਡਦੇ ਆ, ਕਿਉਂਕਿ ਗਰਮੀ ਬਹੁਤ ਆ ਇੱਥੇ। ਆਪਣਾ ਨਿੰਬੂ ਪਾਣੀ ਪੀਓ ਬਣਾ ਕੇ। ਤੇ ਨਿੰਬੂ ਪਾਣੀ ਪੀਂਦੇ ਆ ਬਣਾ ਕੇ ਜਾ ਕੇ, ਫਿਰ ਲੱਗਦੇ ਆ ਕੰਮ ਪਾ। ਤੇ ਲਓ ਬਈ, ਰਾਤ ਦੇ ਵੱਜ ਗਏ ਨੇ ਇੱਕ, ਤੇ ਕੰਮ ਕੁਮ ਨਿਬੇੜ ਕੇ ਬਹਿ ਗਏ ਆ ਆਪਾਂ। ਤੇ ਅੱਧੇ ਬੰਦੇ ਉਹ ਬੈਠੇ ਆ ਆਪਣੇ, ਅੱਧੇ ਪੀਣ ਗਏ ਹੋਏ ਨੇ ਚਾਹ। ਤੇ ਉਹ ਉੱਪਰ ਸਮਾਨ ਚੜਾਉਣਾ ਤਾਂ ਉੱਪਰ ਸਿਰੇ ਪਰ, ਥੋੜਾ ਭਾਰੀ ਕੰਮ ਤਾਂ ਅੱਜ, ਔਰ ਬੰਦੇ ਵੀ ਜ਼ਿਆਦਾ ਤੇ ਆਪਣੇ ਨਾਲ, ਤੇ ਕੰਮ ਨਿਬੜ ਗਿਆ ਛੇਤੀ ਆਪਣਾ। ਤੇ ਉਹ ਉੱਪਰ ਲੈਂਟਰ ਪੈ ਰਿਹਾ ਅੱਜ, ਕੰਕਰੀਟ ਹੋ ਰਹੀ ਹੈ। ਤੇ ਬਾਕੀ ਦੇ ਬੰਦੇ ਜਿਹੜੇ ਆਪਣੇ ਟੀਮ ਵਾਲੇ ਤੇ ਅੱਧੇ ਉੱਪਰ ਫਿਰਦੇ, ਅੱਧੇ ਥੱਲੇ ਆ। ਤੇ ਹੁਣ ਆਪਾਂ ਵਿਹਲੇ ਆ ਬਿਲਕੁਲ, ਕਰੀਬ ਚਾਰ ਪੰਜ ਘੰਟੇ ਹੈਗੇ ਆਪਣੇ ਆਪਾਂ। ਤੇ ਕੰਮ ਨਿਪਟ ਗਿਆ ਆਪਣਾ। ਜੇ ਤਾਂ ਫੋਰਮੈਨ ਆ ਗਿਆ, ਕੰਮ ਦੱਸਤਾ, ਫਿਰ ਤਾਂ ਕਰ ਲਾਂਗੇ, ਨਹੀਂ ਵਿਹਲੇ ਬੈਠੇ ਆ ਬਸ ਸਵੇਰ ਤੱਕ ਫਿਰ। ਤੇ ਲਓ ਬਈ ਮਿੱਤਰੋ, ਦਿਨ ਦੇ ਵੱਜ ਗਏ ਨੇ ਪੰਜ ਤੇ ਛੁੱਟੀ ਹੋਣੇ ਵਾਲੀ ਆਪਾਂ ਨੂੰ, ਸਾਢੇ ਪੰਜ ਛੁੱਟੀ ਹੋ ਜਾਂਦੀ ਹੈ। ਤੇ ਬ੍ਰਿਜ ਦੇ ਉੱਪਰ ਅੱਜ ਆਪਾਂ ਗਏ ਨਹੀਂ ਕਿਉਂਕਿ ਕੰਮ ਆਪਣਾ ਥੱਲੇ ਹੋਤਾ। ਤੇ ਬ੍ਰਿਜ ਦੀ ਵੀਡੀਓ ਤੁਹਾਨੂੰ ਉੱਪਰੋਂ ਫੇਰ ਕਦੇ ਅਗਲੀ ਵੀਡੀਓ 'ਚ ਦਿਖਾ ਦਾਂਗੇ ਵੀ ਕਿੱਦਾਂ ਦਾ ਚੱਲ ਰਿਹਾ ਕੰਮ ਆਪਣਾ ਉੱਪਰ। ਤੇ ਉੱਪਰ ਅੱਜ ਫੋਰਮੈਨ ਫਿਰਦਾ ਤਾਂ ਕਰਕੇ ਉੱਪਰ ਨਹੀਂ ਗਏ। ਜੇ ਕਿਤੇ ਫੋਰਮੈਨ ਉੱਪਰ ਦੇਖ ਲਵੇ ਇੱਦਾਂ ਫਿਰਦੇ ਨੂੰ ਹਨਾ ਵਿਹਲੇ ਨੂੰ, ਫਿਰ ਤੁਹਾਨੂੰ ਪਤਾ ਕੰਮ ਕਰਨਾ ਪੈ ਜਾਂਦਾ। ਮੈਂ ਕਿਹਾ ਕਾਹਨੂੰ ਪੰਗਾ ਲੈਣਾ ਉੱਪਰ ਜਾ ਕੇ। ਤੇ ਬੱਸਾਂ ਆਉਣੇ ਵਾਲੀਆਂ ਆਪਣੀਆਂ ਹੁਣ, ਸਾਢੇ ਪੰਜ ਛੁੱਟੀ ਹੋ ਜਾਂਦੀ ਆਪਾਂ ਨੂੰ। ਤੇ ਉਹ ਤੋਂ ਬਾਅਦ ਸਿੱਧਾ ਆਪਣੇ ਕੈਂਪ 'ਚ, ਤੇ ਸਮਾਨ ਸਮੂਨ ਰੱਖਿਆ ਜੀ ਆਪਣਾ ਪੇਟੀਆਂ 'ਚ। ਤੇ ਉਹ ਆ ਗਈਆਂ ਬੱਸਾਂ, ਡੇ ਵਾਲੇ ਆ ਗਏ ਨੇ। ਤੇ ਉਹ ਦੇਖੋ ਸਾਹਮਣੇ ਡੇ ਵਾਲੇ ਆ ਗਏ ਨੇ। ਦੋ ਬੱਸਾਂ ਆਉਂਦੀਆਂ ਭਰ ਕੇ, ਤੇ ਦੋਏ ਬੱਸਾਂ ਭਰ ਕੇ ਜਾਣਗੀਆਂ ਹੁਣ। ਤੇ ਨਾਈਟ ਵਾਲਿਆਂ ਦੀ ਖਤਮ ਡਿਊਟੀ, ਡੇ ਵਾਲੇ ਸਾਂਭਣਗੇ ਕਮਾਂਡ ਆਪਣੀ। ਤੇ
ਡੇ ਵਾਲਾ ਦਾ ਬਾਹਲਾ ਔਖਾ ਹੋ ਜਾਂਦਾ ਦਿਨੇ ਧੁੱਪ 'ਚ। ਕੰਮ ਤੇ ਹੋ ਗਈ ਛੁੱਟੀ, ਬੱਸ ਤੁਰ ਪਈ ਆਪਣੀ। ਇਹ ਆਪਣੀ ਸਾਈਡ ਤੇ ਦੁਬਾਰਾ ਆਵਾਂਗੇ ਅੱਜ ਸ਼ਾਮ ਨੂੰ। ਤੇ ਲਓ ਬਾਈ, ਪਹੁੰਚ ਗਏ ਆਪਾਂ ਆਪਣੇ ਕੈਂਪ ਦੇ ਕੋਲ। ਜਦੋਂ ਡਿਊਟੀ ਤੇ ਆਪਾਂ ਜਾਂਦੇ ਆ ਨਾ ਸ਼ਾਮ ਨੂੰ, ਤੇ ਉੱਧਰ ਕੈਂਪ ਕੋਲੇ ਖੜਦੀਆਂ ਆਪਣੇ ਬੱਸਾਂ। ਕੈਂਪ 'ਚੋਂ ਨਿਕਲੋ ਸਿੱਧਾ ਬੱਸ ਪਰ। ਤੇ ਆਉਣ ਲੱਗੇ ਆ, ਇੱਧਰ ਪਿੱਛੇ ਉਤਾਰ ਦਿੰਦੀ ਆ ਬੱਸ, ਘੁੰਮ ਕੇ ਜਾਣਾ ਪੈਂਦਾ ਦੂਰ ਨੂੰ। ਤੇ ਉਹ ਸਾਹਮਣੇ ਲਾਈਟਾਂ, ਕਦੇ ਲਾਈਟਾਂ ਹੋਈਆਂ ਰਹਿੰਦੀਆਂ ਤੇ ਖੜ ਕੇ ਜਾਣਾ ਪੈਂਦਾ ਫਿਰ। ਤੇ ਵੈਸੇ ਤਾਂ ਕੰਮ ਪਾ ਨੀਂਦ ਆਉਂਦੀ ਨਹੀਂ ਬਹੁਤੀ, ਹੁਣ ਪੱਕ ਗਈ ਆ ਨੀਂਦ ਆਪਣੀ ਪੂਰੀ। ਤੇ ਜਿਵੇਂ ਬੱਸ 'ਚ ਬਹਿੰਦੇ ਆਪਾਂ ਸਵੇਰੇ ਆਉਣ ਲੱਗੇ, ਫੇਰ ਨੀਂਦ ਤੰਗ ਕਰਦੀ ਹੈ, ਫਿਰ ਤਾਂ ਐਂ ਜੀ ਕਰਦਾ ਵੀ ਸੌਂ ਜਾਈਏ ਬਸ। ਤੇ ਬਾਕੀ ਆਓ ਦੁਬਈ ਜਿਹਨੇ ਕੰਮ ਕਰਨਾ, ਵਧੀਆ ਦੇਸ਼ ਆ। ਤੇ ਦੋ ਤਿੰਨ ਚੀਜ਼ਾਂ ਬਸ ਸੋਚ ਕੇ ਆਇਓ, ਆਪਣੀਆਂ ਦਿਮਾਗ 'ਚ ਫਿੱਟ ਕਰਕੇ ਆਇਓ। ਇੱਕ ਤਾਂ ਲੇਬਰ 'ਚ ਨਹੀਂ ਆਉਣਾ ਹੈਗਾ, ਲੇਬਰ 'ਚ ਕੰਮ ਬਹੁਤ ਜ਼ਿਆਦਾ ਤੇ ਸੈਲਰੀ ਵੀ ਘੱਟ ਹੁੰਦੀ ਹੈ ਉੱਥੇ। ਤੇ ਦੂਜਾ ਨੀਂਦ ਨੂੰਦ ਨਹੀਂ ਪੂਰੀ ਹੁੰਦੀ ਇੱਥੇ। ਵਾਲਿਆਂ ਦਾ ਪਤਾ ਨਹੀਂ, ਬਾਕੀ ਨਾਈਟ ਵਾਲਿਆਂ ਦੀ ਤਾਂ ਜਮਾ ਨਹੀਂ ਹੁੰਦੀ। ਤੇ ਜਿੰਨਾ ਮਰਜ਼ੀ ਸੌਂ ਲਓ, ਭਾਵੇਂ ਛੁੱਟੀਆਂ ਕਰਕੇ ਸੌਂ ਲਓ, ਪਰ ਨੀਂਦ ਨਹੀਂ ਪੂਰੀ ਹੁੰਦੀ। ਤੇ ਤੀਜਾ, ਤੇ ਬਾਕੀ ਗਰਮੀ ਦਾ ਤਾਂ ਤੁਹਾਨੂੰ ਪਤਾ ਹੀ ਇੱਥੇ ਕਿੰਨੀ ਕੁ ਪੈਂਦੀ ਹੈ ਨਾ। ਤੇ ਬਸ ਆਹੀ ਗੱਲਾਂ ਨੋਟ ਕਰਕੇ ਆਇਓ ਆਪਣੀ। ਬਾਕੀ ਵਧੀਆ ਪੈਸੇ ਬਣਦੇ ਉਰੇ, ਵਧੀਆ ਕੰਪਨੀ ਚ ਆਉਂਗੇ ਜੀ। ਤੇ ਸਾਹਮਣੇ ਲਾਈਟਾਂ ਹੋਈਆਂ ਵੀਆਂ, ਜਦ ਤੱਕ ਆਪਣੀ ਲਾਈਟ ਨਹੀਂ ਹੁੰਦੀ ਜਦ ਤੱਕ ਨਹੀਂ ਰੋਡ ਪਾਰ ਕਰਨਾ, ਕਿਉਂਕਿ ਜੇ ਫੜੇ ਗਏ ਸਿੱਧਾ ਜੁਰਮਾਨਾ ਲੱਗਦਾ ਇੱਥੇ। ਹੁਣ ਜਾ ਕੇ ਨਹਾਵਾਂ ਧੋਵਾਂਗੇ, ਉਹ ਤੋਂ ਬਾਅਦ ਰੋਟੀ ਖਾਵਾਂਗੇ, ਕੱਪੜੇ ਧੋਣੇ ਆ ਜੀ, ਤੇ ਰੋਟੀ ਖਾ ਕੇ ਸੌਂ ਜਾਣਾ ਆਪਾਂ ਨੇ। ਉਹ ਤੋਂ ਬਾਅਦ ਸ਼ਾਮ ਨੂੰ ਫੇਰ ਤਿਆਰ ਹੋ ਕੇ ਕੰਮ ਨੂੰ ਜਾਣਾ, ਤੇ ਸਾਰਾ ਹਫਤਾ ਸਾਰਾ ਮਹੀਨਾ ਇਦਾਂ ਹੀ ਚੱਲਦਾ ਰਹਿੰਦਾ।
ਤੇ ਬਾਕੀ ਬਾਈ ਤੁਹਾਨੂੰ ਕੰਮ ਤੇ ਬਹੁਤ ਕੁਝ ਦਿਖਾਉਣਾ ਰਹਿ ਗਿਆ, ਤੇ ਬਾਕੀ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ। ਤੇ ਇਸ ਬਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ ਆਪਾਂ, ਤੇ ਮਿਲਦੇ ਹਾਂ ਤੁਹਾਨੂੰ ਫਿਰ ਆਪਣੇ ਅਗਲੇ ਬਲੌਗ ਦੇ ਵਿੱਚ।